ਆਖਰ ਕਦੋਂ ਤੱਕ ਭਾਰਤ ਦੀਆਂ ਇਹ ਬੰਦੇ ਖਾਣੀਆਂ ਸੜਕਾਂ ਲੋਕਾਂ ਦੇ ਧੀਆਂ ਪੁੱਤਾਂ ਦੀ ਐਵੇਂ ਹੀ ਜਾਨ ਲੈਂਦੀਆਂ ਰਹਿਣਗੀਆਂ? ਆਹ ਦੇਖੋ, ਨਾਭਾ ਵਿੱਚ ਇੱਕੋ ਰਾਤ ਦੋ ਐਕਸੀਡੈਂਟ ਹੋਏ ਦੱਸੇ ਜਾ ਰਹੇ ਆ। ਦੱਸਿਆ ਜਾ ਰਿਹਾ ਕਿ ਸੜਕ ਦੇ ਉੱਪਰ, ਰੋਡ ਦੇ ਉੱਪਰ, ਮੇਨ ਹਾਈਵੇ ਦੇ ਉੱਪਰ ਸਪੀਡ ਬ੍ਰੇਕਰ ਬਣੇ ਹੋਏ ਸੀ। ਸਪੀਡ ਬ੍ਰੇਕਰਾਂ ਦੇ ਉੱਪਰ ਜਿਹੜੇ ਠੇਕੇਦਾਰ ਨੇ ਇਹ ਰੋਡ ਬਣਾਇਆ, ਉਹਦੇ ਉੱਪਰ ਕੋਈ ਰਿਫਲੈਕਟਰ ਨਹੀਂ ਲਾਇਆ। ਲੋਕਾਂ ਦਾ ਕਹਿਣਾ ਕਿ ਨਾ ਕੋਈ ਚਿੱਟੀ ਪੱਟੀ, ਨਾ ਕੋਈ ਪੀਲੀ ਪੱਟੀ ਤੇ ਨਾ ਕੋਈ ਸਾਈਨ ਬੋਰਡ ਉੱਥੇ ਲਾਇਆ ਜਿਹਦੇ ਤੇ ਲਿਖਿਆ ਹੋਵੇ ਵੀ ਭਾਈ ਇੱਥੇ ਅੱਗੇ ਸਪੀਡ ਬ੍ਰੇਕਰ ਆ, ਆਪਦੀ ਸਪੀਡ ਹੌਲੀ ਕਰ ਲਓ। ਕਿਸੇ ਵੀ ਤਰ੍ਹਾਂ ਦਾ ਕੋਈ ਸਾਈਨ ਬੋਰਡ ਨਹੀਂ, ਰਿਫਲੈਕਟਰ ਨਹੀਂ, ਪੱਟੀਆਂ ਨਹੀਂ। ਤੇ ਜਦੋਂ ਕੋਈ ਅਣਜਾਣ ਵਿਅਕਤੀ, ਲੋਕ ਜਿਹੜੇ ਨਜ਼ਦੀਕ ਦੇ ਰਹਿਣ ਵਾਲੇ ਆ ਹਲੇ ਉਹਨਾਂ ਨੂੰ ਤਾਂ ਮਾੜਾ ਮੋਟਾ ਪਤਾ ਹੁੰਦਾ, ਪਰ ਜਿਹੜੇ ਅਣਜਾਣ ਲੋਕ ਬਾਹਰ ਤੋਂ ਆਉਂਦੇ ਆ ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਹੁੰਦਾ। ਤੇ ਜਦੋਂ ਉਹ ਆਪਦੀ ਸਪੀਡ ਤੇ ਆਈ ਜਾਂਦੇ, ਕਿਉਂਕਿ ਹਾਈਵੇ ਆ, ਹਾਈਵੇ ਦੇ ਉੱਪਰ ਤਾਂ ਗੱਡੀ ਚੱਲਣੀ ਚੱਲਣੀ ਹੈ ਨਾ, ਤੇਜ਼ ਹੀ ਚੱਲਣੀ ਆ। ਜਦੋਂ ਵਿਚਾਰੇ ਉਹ ਰੋਡ ਦੇ ਉੱਪਰ ਤਾਂ ਗੱਡੀ ਨੇ ਤੇਜ਼ ਹੀ ਚੱਲਣਾ, ਜਦੋਂ ਉਹ ਆਉਂਦੇ ਨੇ, ਨਜ਼ਦੀਕ ਆਉਂਦੇ ਨੇ ਤੇ ਉਹਨਾਂ ਨੂੰ ਪਤਾ ਨਹੀਂ ਲੱਗਦਾ, ਇੱਕਦਮ ਗੱਡੀ ਉਹ ਰੈਂਪ ਦੇ ਉੱਪਰੋਂ, ਉਹ ਸਪੀਡ ਬ੍ਰੇਕਰ ਦੇ ਉੱਪਰੋਂ ਜੰਪ ਕਰ ਜਾਂਦੀ ਹੈ। ਤੇ ਇਹ ਵੀ ਦੱਸਿਆ ਜਾ ਰਿਹਾ ਕਿ ਉਹ ਸਪੀਡ ਬ੍ਰੇਕਰ ਵੀ ਥੋੜ੍ਹਾ ਜਿਹਾ ਉੱਚਾ ਬਣਿਆ ਹੋਇਆ ਤੇ ਉਹਦੇ ਤੋਂ ਗੱਡੀ ਜੰਪ ਕਰ ਜਾਂਦੀ। ਹੁਣ ਇਹ ਨੌਜਵਾਨ ਸੀ, ਜੁਗੇਸ਼ ਨਾਂ ਦਾ ਨੌਜਵਾਨ, ਬੱਤੀਆਂ ਕੁ ਸਾਲਾਂ ਦਾ, ਇਹ ਮਲੇਰਕੋਟਲੇ ਵਾਲੀ ਸਾਈਡ ਜਾ ਰਿਹਾ ਸੀ। ਜਦੋਂ ਇਹ ਵਿਚਾਰਾ ਉੱਥੇ ਪਹੁੰਚਿਆ ਤਾਂ ਉਹਦੀ ਗੱਡੀ ਪਲਟੀ ਖਾ ਗਈ ਸਪੀਡ ਬ੍ਰੇਕਰ ਦੇ ਉੱਪਰ, ਪਲਟੀ ਖਾ ਕੇ ਗੱਡੀ ਗਾਂਹ ਦਰਖਤ ਦੇ ਵਿੱਚ ਜਾ ਵੱਜੀ, ਜਿੱਥੇ ਜਾ ਕੇ ਮੁੰਡੇ ਦੀ ਵਿਚਾਰੇ ਦੀ ਉੱਥੇ ਮੌਕੇ ਤੇ ਹੀ ਮੌਤ ਹੋ ਗਈ। ਦੂਜਾ ਮੁੰਡਾ ਹੋਰ ਇੱਕ ਮੋਟਰਸਾਈਕਲ ਤੇ ਆ ਰਿਹਾ ਸੀ, ਯਸ਼ ਉਸ ਮੁੰਡੇ ਦਾ ਨਾਂ ਦੱਸਿਆ ਜਾ ਰਿਹਾ, ਆਪਦੀ ਫੈਕਟਰੀ ਦੇ ਵਿੱਚੋਂ ਆਇਆ ਸੀ, ਘਰ ਵਾਪਸ ਜਾ ਰਿਹਾ ਸੀ। ਉਹਨੂੰ ਪਤਾ ਨਹੀਂ ਲੱਗਾ, ਅੰਦਾਜ਼ਾ ਨਹੀਂ ਹੋਇਆ ਕਿ ਸਪੀਡ ਬ੍ਰੇਕਰ ਆ ਗਿਆ। ਉਹ ਮੋਟਰਸਾਈਕਲ ਤੇ ਸੀ ਮੁੰਡਾ ਤੇ ਮੋਟਰਸਾਈਕਲ ਉਹਦਾ ਡੋਲ ਗਿਆ। ਮੁੰਡਾ ਗੰਭੀਰ ਜ਼ਖਮੀ ਹੋਇਆ ਜਦੋਂ ਉਹ ਡਿੱਗਿਆ ਤੇ ਉਹਦੀ ਹਾਲਤ ਨਾਜ਼ੁਕ ਬਣੀ ਹੋਈ ਆ, ਹੌਸਪੀਟਲ ਦੇ ਅੰਦਰ ਐਡਮਿਟ ਆ। ਤੇ ਉੱਥੋਂ ਦੇ ਲੋਕ ਦੱਸ ਰਹੇ ਆ ਕਿ ਅਸੀਂ ਰੋਜ਼ਾਨਾ ਅਜਿਹੇ ਹਾਦਸੇ ਹੁੰਦੇ ਦੇਖਦੇ ਆ। ਉੱਥੇ ਕਿੰਨੇ ਲੋਕ ਆ ਜਿਹੜੇ ਜਿਨ੍ਹਾਂ ਨੂੰ ਪਤਾ ਨਹੀਂ ਲੱਗਦਾ। ਦੱਸੋ ਹੁਣ ਇਹਦਾ ਜ਼ਿੰਮੇਵਾਰ ਕੌਣ? ਇਹ ਸਰਕਾਰਾਂ, ਇਹ ਪ੍ਰਸ਼ਾਸਨ ਤੇ ਉਹ ਇਨਸਾਨ ਜਿਹਦੇ ਕੋਲ ਇਸ ਸੜਕ ਦਾ ਠੇਕਾ ਸੀ, ਇਸ ਰੋਡ ਦਾ ਠੇਕਾ ਸੀ, ਉਹ ਜ਼ਿੰਮੇਵਾਰ ਨਹੀਂ? ਹੁਣ ਦੱਸੋ, ਇੱਕ ਮਾਪਿਆਂ ਦਾ ਪੁੱਤ ਚਲਾ ਗਿਆ, ਇੱਕ ਦੀ ਹਾਲਤ ਗੰਭੀਰ ਬਣੀ ਹੋਈ ਆ, ਕੀ ਸਰਕਾਰ, ਕੀ ਪ੍ਰਸ਼ਾਸਨ ਉਸ ਜਿਹੜੇ ਬੰਦੇ ਨੇ ਇਹ ਸੜਕ ਬਣਾਈ ਆ ਉਹਦੇ ਤੇ ਕਾਰਵਾਈ ਕਰੂਗਾ? ਇਕੱਲਾ ਉਹੀ ਜ਼ਿੰਮੇਵਾਰ ਨਹੀਂ, ਇਹ ਤੇ ਪ੍ਰਸ਼ਾਸਨ ਵੀ, ਸਰਕਾਰ ਵੀ ਜ਼ਿੰਮੇਵਾਰ ਆ, ਜਿਨ੍ਹਾਂ ਨੇ ਧਿਆਨ ਨਹੀਂ ਦਿੱਤਾ। ਲੋਕਾਂ ਤੋਂ ਵੋਟਾਂ ਲੈਣ ਆਉਂਦੀਆਂ ਸਰਕਾਰਾਂ, ਅਸੀਂ ਜੀ ਤੁਹਾਡੀ ਸੁਰੱਖਿਆ ਯਕੀਨੀ ਬਣਾਵਾਂਗੇ, ਤੁਹਾਨੂੰ ਸੁਰੱਖਿਆ ਦੇਵਾਂਗੇ। ਇਹਨਾਂ ਨੇ ਵੱਡੀਆਂ ਗੱਲਾਂ ਤਾਂ ਪਤਾ ਨਹੀਂ ਪੂਰੀਆਂ ਕਰਨੀਆਂ ਕਿ ਨਹੀਂ ਕਰਨੀਆਂ। ਵੈਸੇ ਤਾਂ ਇਹ ਸਰਕਾਰ ਦਾ ਵੀ ਸਮਾਂ ਬੀਤ ਹੀ ਚੁੱਕਾ, ਇਹਨਾਂ ਤੋਂ ਇਹਨਾਂ ਛੋਟੀਆਂ ਛੋਟੀਆਂ ਗੱਲਾਂ ਵੱਲ ਨਹੀਂ ਧਿਆਨ ਦਿੱਤਾ ਜਾਂਦਾ। ਤੇ ਆਹ ਹੁਣ ਵਿਚਾਰੇ ਮਾਪਿਆਂ ਦਾ ਪਤਾ ਨਹੀਂ ਕੀ ਹਾਲ ਹੋਣਾ ਜਿਨ੍ਹਾਂ ਦੇ ਦੋ ਜਵਾਨ ਪੁੱਤ, ਇੱਕ ਦੀ ਮੌਤ ਹੋ ਚੁੱਕੀ ਆ ਬੱਤੀਆਂ ਸਾਲਾਂ ਦੇ ਮੁੰਡੇ ਦੀ, ਤੇ ਪੱਚੀਆਂ ਸਾਲਾਂ ਦਾ ਮੁੰਡਾ ਜਿਹੜਾ ਹੌਸਪੀਟਲ ਦੇ ਅੰਦਰ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਆ। ਅੱਗੇ ਸੁਣੋ ਉੱਥੋਂ ਦੇ ਲੋਕਾਂ ਦਾ, ਜਿਹੜੇ ਚਸ਼ਮਦੀਦ ਲੋਕ ਆ, ਉਹਨਾਂ ਦਾ ਕੀ ਕਹਿਣਾ।
ਤੇ ਜਿਹੜੇ ਵਿਚਾਰੇ ਭੈਣਾਂ ਭਰਾ ਉਹਨਾਂ ਨੂੰ ਚੁੱਕ ਕੇ ਲੈ ਕੇ ਆਏ ਆ, ਇੱਕ ਸੌ ਅੱਠ ਨੰਬਰ ਐਂਬੂਲੈਂਸ ਉਹਨਾਂ ਨੂੰ ਲੈ ਕੇ ਆਈ ਆ, ਉਹਨਾਂ ਵੀਰਾਂ ਦਾ ਕੀ ਕਹਿਣਾ ਆ, ਅੱਗੇ ਸੁਣੋ।
ਨਾਮ ਸੁਖਵੀਰ ਹੈ ਜੀ, ਮੈਂ ਇੱਕ ਸੌ ਅੱਠ 'ਤੇ ਲੱਗਿਆ ਹੋਇਆ ਜੀ, ਜਿਹੜੀ ਐਂਬੂਲੈਂਸ ਸੇਵਾ ਚੱਲਦੀ ਹੈ ਸਰਕਾਰੀ, ਇੱਕ ਸੌ ਅੱਠ ਦੇ ਉੱਤੇ ਲੱਗੇ ਹੋਏ ਜੀ, ਈ ਐਮ ਟੀ ਹਾਂ ਜੀ।
ਹਾਂਜੀ। ਕੀ ਕਾਰਨ ਆ ਜਿਹੜੇ ਐਕਸੀਡੈਂਟ ਕਾਰਨ ਡੈਥ ਹੋ ਗਈ?
ਐਕਸੀਡੈਂਟ ਦਾ ਸਰ, ਜਿਹੜੇ ਰੈਂਪ ਬਣੇ ਨੇ ਨਵੇਂ, ਉਹਨਾਂ ਦੇ ਜਿਹੜੇ ਨਜ਼ਦੀਕੀ ਜਿੱਥੇ ਐਕਸੀਡੈਂਟ ਹੋਇਆ ਗਾ, ਉੱਥੇ ਦੱਸ ਰਹੇ ਸੀ ਵੀ ਰੈਂਪ ਤੋਂ ਅਨਬੈਲੈਂਸ ਹੋਈ ਆ ਗੱਡੀ ਅਤੇ ਉਹਦੇ ਕਾਰਨ ਹੋਇਆ। ਇਹ ਜਿਹੜੇ ਰੈਂਪ ਬਣੇ ਹੋਏ ਨੇ ਕਾਫੀ ਉੱਚੇ ਬਣੇ ਹੋਏ ਨੇਗੇ ਅਤੇ ਨਾ ਹੀ ਉਹਨਾਂ ਉੱਤੇ ਕੋਈ ਸਾਈਨ ਬੋਰਡ ਲੱਗੇ ਹੋਏ ਨੇ, ਨਾ ਕੋਈ ਲਾਈਟ ਦਾ ਕੋਈ ਪ੍ਰਬੰਧ ਹੈ। ਈਵਨ ਕਿ ਅਸੀਂ ਰਾਤ ਨੂੰ ਵੀ ਕੇਸ ਚੱਕ ਕੇ ਲੈ ਕੇ ਆਉਂਦੇ ਰਹਿੰਦੇ ਹੈਗੇ ਅਤੇ ਆਲੇ ਦੁਆਲੇ ਕਿਤੇ ਵੀ ਲਾਈਟਾਂ ਦਾ ਪ੍ਰਬੰਧ ਹੈ ਹੀ ਨਹੀਂ ਜੀ, ਨਾਭੇ ਦੇ ਆਲੇ ਦੁਆਲੇ ਕਿਤੇ ਵੀ।
ਰੈਂਪ ਤੋਂ ਰੈਂਪ ਰੈਂਪ ਤੋਂ ਕਿੱਥੇ ਲੱਗੀ ਹੈ ਇਹ?
ਇਹ ਸਰ ਰਾਧਾ ਸੁਆਮੀ ਸਤਸੰਗ ਭਵਨ ਹੈ ਜਿਹੜਾ, ਉਹਦੀ ਕੈਂਚੀ ਦੇ ਉੱਤੇ ਰੈਂਪ ਬਣਿਆ ਹੋਇਆ ਉੱਚਾ ਜਿਹਾ, ਉਹਦੇ ਉੱਤੇ ਲੱਗੀ ਹੋਈ ਹੈ ਜੀ। ਇਹਦੇ 'ਤੇ ਗੱਡੀ ਹੋਈ ਅਨਬੈਲੈਂਸ। ਹਾਂਜੀ।
ਡੈਥ ਮੌਕੇ 'ਤੇ ਹੀ ਹੋ ਗਈ?
ਇਹ ਸਰ ਸਾਨੂੰ ਜਾ ਕੇ ਜਦੋਂ ਅਸੀਂ ਦੇਖਿਆ ਜੀ, ਮਤਲਬ ਕਿ ਬੰਦਾ ਡੈਥ ਸੀ, ਉਹ ਬੰਦੇ ਦੀ ਡੈਥ ਹੋਈ ਹੋਈ ਸੀ। ਸਾਨੂੰ ਉੱਥੇ ਨਜ਼ਦੀਕੀ ਆਲਿਆਂ ਨੇ ਦੱਸਿਆ ਵੀ ਤੁਹਾਡੇ ਆਉਣ ਤੋਂ ਪਹਿਲਾਂ ਪਹਿਲਾਂ ਡੈਥ ਹੋ ਚੁੱਕੀ ਸੀ ਬੰਦੇ ਦੀ।
ਠੀਕ।
ਸਰ, ਸਾਨੂੰ ਸਾਢੇ ਕੁ ਚਾਰ ਵਜੇ ਸਾਡੇ ਇੱਕ ਔਨਲਾਈਨ ਕਾਲ ਆਈ ਸਾਨੂੰ, ਔਨਲਾਈਨ ਸਾਡੇ 'ਤੇ ਜਿਹੜੀ ਕੰਪਲੇਂਟ ਪੈਂਦੀ ਆ, ਤਾਂ ਸਾਢੇ ਕੁ ਚਾਰ ਵਜੇ ਅਸੀਂ ਆ ਕੇ ਡੇਰਾ ਬਿਆਸ ਦੇ ਜਿਹੜੇ ਸਤਸੰਗ ਘਰ ਦੇ ਸਾਹਮਣੇ ਆ ਕੇ ਦੇਖਿਆ ਅਤੇ ਇੱਕ ਗੱਡੀ ਦਰੱਖਤ ਦੇ ਨਾਲ ਟਰਕ ਟਕਰਾਈ ਹੋਈ ਸੀਗੀ ਅਤੇ ਬੰਦਾ ਉਹਦੇ ਵਿੱਚ ਹੀ ਸੀ। ਜਦੋਂ ਅਸੀਂ ਜਾ ਕੇ ਚੈੱਕ ਕੀਤਾ ਤਾਂ ਬੰਦਾ ਆਲਰੇਡੀ ਡੈੱਡ ਸੀਗਾ ਅਤੇ ਫਿਰ ਅਸੀਂ ਐਂਬੂਲੈਂਸ ਬੁਲਾਈ ਅਤੇ ਐਂਬੂਲੈਂਸ ਨੂੰ ਨਾਲ ਬੰਦੇ ਨੂੰ ਲੈ ਕੇ, ਡੈੱਡ ਬੋਡੀ ਲੈ ਕੇ ਅਸੀਂ ਸਿਵਲ ਹੋਸਪਿਟਲ ਪਟਿਆਲਾ ਦੇ ਇੱਥੇ ਨਾਭਾ ਦੇ ਵਿੱਚ ਆ ਗਏ।
ਕ
ਕਾਰਨ ਕੀ ਮੰਨਦੇ ਹੋ ਵੀ ਐਕਸੀਡੈਂਟ ਦਾ?
ਕਾਰਨ ਉੱਥੇ ਜੋ ਲੋਕ ਸੀਗੇ ਆਲੇ ਦੁਆਲੇ, ਜਿਨ੍ਹਾਂ ਨੇ ਦੱਸਿਆ ਵੀ ਉੱਥੇ ਇੱਕ ਹੰਪ ਸੀਗਾ, ਵੀ ਉਹ ਹੰਪ ਤੋਂ ਗੱਡੀ ਉਛਲ ਕੇ ਅੱਗੇ ਦਰੱਖਤ 'ਤੇ ਜਾ ਕੇ ਵੱਜੀ।
ਡੈਥ ਮੌਕੇ 'ਤੇ ਹੀ ਹੋ ਗਈ?
ਹਾਂਜੀ, ਡੈਥ ਮੌਕੇ 'ਤੇ ਹੀ ਹੋ ਗਈ ਸੀਗੀ। ਇੱਕ ਵਾਰੀ ਇੱਥੇ ਆ ਕੇ ਬਟ ਡਾਕਟਰਾਂ ਨੇ ਕਲੀਅਰ ਕੀਤਾ ਵੀ ਡੈਥ ਹੋ ਚੁੱਕੀ ਆ, ਪਰ ਕਲੀਅਰ ਉੱਥੇ ਹੀ ਹੋ ਚੁੱਕਿਆ ਸੀ, ਦੇਖ ਲਿਆ ਸੀ ਅਸੀਂ ਨੇ ਉੱਥੇ ਵੀ ਡੈਥ ਹੋ ਗਈ।
ਇਕੱਲਾ ਹੀ ਸੀ ਗੱਡੀ 'ਤੇ?
ਹਾਂਜੀ ਹਾਂਜੀ, ਬੰਦਾ ਇਕੱਲਾ ਹੀ ਸੀ। ਇਹ ਆ ਨਹੀਂ ਪਤਾ ਕਿਹੜੀ ਸਾਈਡ ਤੋਂ ਰਿਹਾ ਸੀਗਾ, ਪਰ ਜਾ ਇਹਨੇ ਮਲੇਰਕੋਟਲੇ ਰਿਹਾ ਸੀਗਾ ਜੀ। ਹਾਂਜੀ, ਇਹਦੇ ਘਰਦਿਆਂ ਨਾਲ ਗੱਲ ਹੋਈ ਆ ਵੀ ਉਹ ਮਲੇਰਕੋਟਲੇ ਦੇ ਨੇ ਜੀ।
ਠੀਕ ਹੈ, ਮੈਂ ਤਾਂ ਆਪਣੇ ਡੌਗ ਨੂੰ ਗੇੜਾ ਕਟਾ ਰਿਹਾ ਸੀਗਾ। ਮੈਂ ਰੋਜ਼ ਦੇਖਦਾ ਇਹ ਰੈਂਪ ਜਿਹੜੇ ਬਣੇ ਨੇ ਮੇਨ ਰੋਡਾਂ ਤੇ ਤਿੰਨ, ਰੋਜ਼ ਇੱਥੇ ਅਨਬੈਲੈਂਸ ਹੁੰਦਾ ਹੈ।
ਨੁਕਸਾਨ ਹੁੰਦਾ ਜੀ।
ਮੋਟਰਸਾਈਕਲ ਵਾਲਾ ਜਿਹਨੂੰ ਨਹੀਂ ਪਤਾ, ਮੈਨੂੰ ਮੈਂ ਜਾਣਦਾ, ਮੈਨੂੰ ਪਤਾ ਵੀ ਰੈਂਪ ਬਣਿਆ, ਮੈਂ ਤਾਂ ਗੱਡੀ ਹੌਲੀ ਕਰਕੇ ਚੱਲਣਾ, ਪਰ ਜਿਹਨੂੰ ਨਹੀਂ ਪਤਾ ਰੋਜ਼ ਆ ਮੈਂ ਰੋਜ਼ ਦੇਖਦਾ ਕੋਈ ਨਾ ਕੋਈ ਹੁੰਦਾ ਹੈ। ਕਦੇ ਥੂਈ ਵਾਲੇ ਮੋੜ ਤੇ, ਕਦੇ ਸਿਟੀ ਆਰਟ, ਕਦੇ ਰਾਧਾ ਮੋੜ ਤੇ, ਰੋਜ਼ ਕੋਈ ਨਾ ਕੋਈ ਅਨਬੈਲੈਂਸ ਹੁੰਦਾ। ਇਹ ਨਾ ਤਾਂ ਕੋਈ ਉਹ ਤੇ ਸਟਿੱਕਰ ਲੱਗਿਆ ਹੋਇਆ ਵੀ ਹਾਂ ਰੈਂਪ ਬਣਿਆ ਹੋਇਆ ਜਾਂ ਕੁਛ, ਠੀਕ ਹੈ, ਕਿਸੇ ਨੂੰ ਪਤਾ ਨਹੀਂ ਚੱਲਦਾ, ਅਗਲਾ ਉੱਥੇ ਗਿਰਦਾ ਆ। ਹੁਣ ਐਮਰਜੈਂਸੀ 'ਚ ਮੈਂ ਇੱਕ ਚੱਕ ਕੇ ਲਿਆਇਆ ਬੰਦਾ, ਉਹ ਆ, ਪਤਾ ਨਹੀਂ ਉਹ ਹੈ ਠੀਕ ਹੈ ਕੀ ਹੈ, ਬਚੂ ਜਾਂ ਨਹੀਂ।
ਬਚੂ ਪਤਾ ਨਹੀਂ, ਗਲਤ ਬਣੇ ਹੋਏ ਨੇ ਜੀ ਇਹ ਟਿਕਾਊ
ਇਹ ਰੈਂਪ ਗਲਤ ਬਣੇ ਹੋਏ ਨੇ, ਇਹ ਜਾਂ ਤਾਂ ਇਹਨਾਂ ਤੇ ਸਟਿੱਕਰ ਲਗਾਏ ਜਾਣ ਵੀ ਹਾਂ ਇੱਥੇ ਹਾਈਲਾਈਟਰ ਲਾਏ ਜਾਣ, ਪਤਾ ਚੱਲੇ।
ਰੈਂਪ ਬਣੇ ਹੋਏ।
ਠੀਕ ਹੈ, ਪਹਿਲਾਂ ਪ- ਇੱਕ ਵਾਰ ਮੈਂ ਪਹਿਲਾਂ ਵੀ ਦੇਖ ਚੁੱਕਾ, ਥੂਈ ਵਾਲਾ ਜਿਹੜਾ ਰੈਂਪ ਬਣਿਆ ਥੂਈ ਰੋਡ ਤੇ ਮੋੜ ਤੇ, ਉੱਥੇ ਮੋਟਰਸਾਈਕਲ ਵਾਲਾ ਵਿਚਾਰਾ ਗਿਰਿਆ ਪਰ ਬਚ ਗਿਆ। ਹੁਣ ਇੱਕ ਨੂੰ ਮੈਂ ਚੱਕ ਕੇ ਲਿਆਇਆ, ਉਹਦਾ ਹਾਰਟ ਰੁਕ ਗਿਆ ਸੀ। ਸੀਪੀਆਰ ਮੈਨੂੰ ਟ੍ਰੇਨਿੰਗ ਹੈਗੀ, ਸੀਪੀਆਰ ਦਿੱਤੀ, ਚੱਲ ਚੱਲ ਰਿਹਾ ਹਾਰਟ, ਹਾਰਟ ਹੈਗਾ। ਐਮਰਜੈਂਸੀ 'ਚ ਮੈंने ਦਾਖਲ ਕਰਾਇਆ। ਪਲੀਜ਼ ਉਹ ਰੈਂਪਾਂ ਦਾ ਕੁਝ ਕਰਿਆ ਜਾ। ਮੈਂ ਰਿਕੁਐਸਟ ਕਰਦਾ ਵੀ ਇਹ ਇਹ ਨਾ ਇਹ ਬਣਾਈ ਨਾ ਜਾਣ ਵੈਸੇ ਤਾਂ, ਮੈਂ- ਕਿਉਂਕਿ ਸਰਕੂਲਰ ਰੋਡ ਤੇ, ਮੇਨ ਰੋਡ ਤੇ ਰੈਂਪ ਹੋਣੇ ਨਹੀਂ ਚਾਹੀਦੇ।
ਹਾਂ ਜੀ, ਗਰੀਬ ਬੰਦੇ ਮਾਰੇ ਜਾਂਦੇ ਨੇ ਜੀ, ਚੱਕੇ ਜਾਣ।
ਕੋਈ ਵੀ ਅਨਨੋਨ ਬੰਦਾ ਜਿਹੜਾ ਅਦਰ ਸਟੇਟ ਦਾ ਹੈ, ਉਹਨੂੰ ਨਹੀਂ ਪਤਾ ਹੁੰਦਾ ਵੀ ਉੱਥੇ ਕੀ ਹੈ।
ਹਾਂ ਜੀ,
ਇਹ ਮੋਟਰਸਾਈਕਲ ਤੇ ਆ ਰਹੇ ਸੀ?
ਹਾਂ ਜੀ।
ਮੋਟਰ ਇਹ ਮੋਟਰਸਾਈਕਲ ਤੇ ਆ ਰਿਹਾ ਸੀ, ਮੈਂ ਡੋਗ ਨੂੰ ਗੇੜਾ ਕਟਾ ਰਿਹਾ ਸੀ ਆਪਣੇ ਨੂੰ, ਤੇ ਇਹਦਾ ਹਾਰਟ ਬੀਟ ਰੁਕ ਗਈ ਸੀ, ਸੀਪੀਆਰ ਦਿੱਤੀ ਗਈ, ਹਾਰਟ ਚੱਲਦਾ ਰਿਹਾ, ਚੱਲ ਗਿਆ ਤੇ ਐਮਰਜੈਂਸੀ ਐਂਬੂਲੈਂਸ ਦੀ ਅਸੀਂ ਵੇਟ ਐਂਬੂਲੈਂਸ ਨੂੰ ਕਰਿਆ ਸੀ, ਪਰ ਉਹ ਰਖੜੇ ਸੀ।
ਮੋਟਰਸਾਈਕਲ ਇਹ ਡਿਊਟੀ ਤੋਂ ਆ ਰਹੇ ਤੇ
ਪਰ ਮੈਂ ਪ੍ਰਾਈਵੇਟ ਆਪਣੀ ਗੱਡੀ 'ਚ ਲੈ ਕੇ, ਮੇਰੇ ਨਾਲ ਦੋ ਹੋਰ ਤਿੰਨ ਰੁਕ ਗਏ ਬੰਦੇ, ਉਹਨਾਂ ਨੇ ਹੈਲਪ ਕੀਤੀ ਮੇਰੀ ਤੇ ਅਸੀਂ ਉਹਨੂੰ ਐਮਰਜੈਂਸੀ ਦਾਖਲ ਕਰਿਆ।
ਚੱਕ ਕੇ ਲੈ ਕੇ ਆਇਆ ਜੀ।
ਜੇ ਮੌਕੇ 'ਤੇ ਮਦਦ ਨਾ ਹੁੰਦੀ ਤਾਂ ਸ਼ਾਇਦ।
ਸ਼ਾਇਦ ਮੈਨੂੰ ਹੁਣ ਵੀ ਨਹੀਂ ਪਤਾ ਵੀ ਅੱਗੇ ਉਹ ਡਾਕਟਰ ਸਾਹਿਬ ਨੇ ਕਿਹਾ ਵੀ ਹਾਰਟ ਬੀਟ ਓਕੇ ਆ,
ਡੈਡ ਹੋ
ਚਲੋ ਠੀਕ।
ਅਠਾਨਵੇਂ ਸੀ, ਮੈਂ ਦੇਖ ਕੇ ਆਇਆ ਅਠਾਨਵੇਂ ਸੀਗੀ। ਠੀਕ।
योगेश कुमार नाम से एक ब्रॉडेड केस हमारे पास आया है। अभी सुबह पाँच बजे के करीब हमारे पास आया है और डेथ राधा स्वामी डेरावास के करीब कहीं पे बता रहे हैं।
कारण बताया क्या कैसे हुई है या
नहीं, इसके रिगार्डिंग मेरे को पता है।
नाम क्या है इसका?
योगेश कुमार नाम है इसका।
उम्र कितनी है इसकी?
इसकी उम्र अभी तक आइडेंटिफाई नहीं हुई।